ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਸਭ ਦਾ ਦਾਸ ਦੇ YouTube channel music teacher ਤੇ ਬਹੁਤ ਬਹੁਤ ਸਵਾਗਤ ਹੈ। ਉਮੀਦ ਕਰਦਾ ਕਿ ਆਪ ਸਭ ਚੜ੍ਹਦੀ ਕਲਾ 'ਚ ਹੋਵੋਗੇ। ਬੜੇ ਸਾਰੇ ਵੀਰਾਂ ਦੇ ਕਮੈਂਟ ਆਉਂਦੇ ਰਹਿੰਦੇ ਨੇ ਕਿ ਆਪ ਜੀ ਵੀਡੀਓ ਬਣਾਓ ਕਿ ਅਸੀਂ ਆਪਣੀ ਟਿਊਨ ਬਣਾਉਣੀ ਹੋਵੇ, ਆਪਣੀ ਕਿਸੇ ਸ਼ਬਦ ਦੀ ਰੀਤ ਆਪਣੀ ਮਨਪਸੰਦ ਦੀ ਬਣਾ ਸਕਦੇ ਹਾਂ, ਤਾਂ ਉਹਦਾ ਤਰੀਕਾ ਕੀ ਹੈ। ਤਾਂ ਜੇ ਆਪਾਂ ਉਸ ਤਰੀਕੇ ਬਾਰੇ ਗੱਲ ਕਰਾਂਗੇ ਕਿ ਉਹ ਕਿਹੜਾ ਤਰੀਕਾ ਹੈ ਜਿਹਦੇ ਨਾਲ ਆਪ ਜੀ ਆਪਣੀ ਰੀਤ ਆਪਣੇ ਸੁਰਾਂ ਨਾਲ ਬਣਾ ਸਕਦੇ ਹੋ। ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਆਪ ਜੀ ਨੂੰ ਉਸ ਰੀਤ ਨੂੰ ਬਣਾਉਣ ਵਾਸਤੇ ਪਹਿਲਾਂ ਆਪ ਜੀ ਨੂੰ ਉਹ ਸ਼ਬਦ ਚੁਣਨਾ ਪੈਂਦਾ ਜਿਹੜੇ ਸ਼ਬਦ ਦੀ ਆਪ ਜੀ ਰੀਤ ਬੰਦਸ਼ ਜਾਂ ਬਣਾਉਣੀ ਚਾਹੁੰਦੇ ਹੋ। ਫਿਰ ਇਹ ਦੇਖਣਾ ਪੈਂਦਾ ਕਿ ਉਹ ਕਿਹੜੇ ਰਾਗ ਦੇ ਵਿੱਚ ਉਹਨੂੰ ਤੁਸੀਂ ਰੱਖਣਾ ਹੈ। ਕਿਵੇਂ ਕਿ ਭੈਰਵੀ ਰਾਗ ਦੇ ਵਿੱਚ ਰੱਖਣਾ ਤਾਂ ਆਪ ਜੀ ਨੂੰ ਪਤਾ ਹੋਣਾ ਚਾਹੀਦਾ ਵੀ ਉਹਦੇ ਵਿੱਚ ਰੇ ਗਾ ਧਾ ਧਾ ਨਹੀਂ ਕੋਮਲ ਲੱਗਦੇ ਨੇ, ਅਤੇ ਉਹਨਾਂ ਸੁਰਾਂ ਦਾ ਪ੍ਰਯੋਗ ਕਰਕੇ ਹੀ ਆਪ ਜੀ ਸ਼ਬਦ ਰੀਤ ਬਣਾ ਸਕਦੇ ਹੋ। ਜਿਵੇਂ ਮੰਨ ਲਓ ਕਿ ਮੈਂ ਸ਼ਬਦ ਰੀਤ ਬਣਾਉਣੀ ਚਾਹੁੰਦਾ ਸੇਵਕ ਕੀ ਅਰਦਾਸ ਪਿਆਰੇ ਜਪ ਜੀਵਾਂ ਪ੍ਰਭ ਚਰਨ ਤੁਮਾਰੇ, ਤੇ ਮੈਂ ਰਾਗ ਭੈਰਵੀ ਦੇ ਵਿੱਚ ਉਹਨੂੰ ਬਣਾਉਣਾ ਚਾਹੁੰਦਾ। ਮੈਨੂੰ ਪਤਾ ਵੀ ਰਾਗ ਭੈਰਵੀ ਦੀਆਂ ਸੁਰਾਂ ਜਿਹੜੀਆਂ ਨੇ ਰੇ ਗਾ ਕੋਮਲ ਲੱਗਦਾ ਹੈ, ਧਾ ਨਹੀਂ ਕੋਮਲ ਲੱਗਦਾ, ਬਾਕੀ ਸੁਰਾਂ ਸ਼ੁੱਧ ਲੱਗਦੀਆਂ ਨੇ। ਮੈਂ ਹੁਣ ਬੰਦਿਸ਼ ਬਣਾਉਂਦੇ ਹੋਏ ਇਸ ਗੱਲ ਦਾ ਧਿਆਨ ਰੱਖੂੰਗਾ ਅਤੇ ਫਿਰ ਮੈਨੂੰ ਇਹ ਦੇਖਣਾ ਪਏਗਾ ਵੀ ਮੈਂ ਕਿਹੜੀ ਤਾਲ ਵਿੱਚ ਕੰਫਰਟੇਬਲ ਹੋ ਕੇ ਗਾ ਲੈਣਾ ਅਤੇ ਮੈਂ ਕਿਹੜੀ ਤਾਲ ਵਿੱਚ ਮੈਨੂੰ ਬੰਦਿਸ਼ ਗਾਉਂਦੇ ਹੋਏ ਜਾਂ ਵਜਾਉਂਦੇ ਹੋਏ ਮੈਂ ਸੋਹਣਾ ਲੱਗੂੰਗਾ। ਆਪਣੇ ਟੇਸਟ ਦਾ ਸਭ ਨੂੰ ਪ ਪਤਾ ਹੁੰਦਾ ਅਤੇ ਹਰੇਕ ਦਾ ਟੇਸਟ ਵੱਖਰਾ ਵੱਖਰਾ ਹੁੰਦਾ। ਇਸ ਕਰਕੇ ਆਪਾਂ ਸਭ ਤੋਂ ਪਹਿਲਾਂ ਇਹ ਦੇਖੀਏ ਵੀ ਆਪਾਂ ਕਿਹੜੇ ਰਾਗ ਦੇ ਵਿੱਚ ਬੰਦਿਸ਼ ਨੂੰ ਪੜ੍ਹਨਾ ਹੈ। ਮੰਨ ਲਈਏ ਕਿ ਆਪਾਂ ਰੱਖਣਾ ਰਾਗ ਭੈਰਵੀ, ਮੈਂ ਤੁਹਾਨੂੰ ਉਦਾਹਰਨ ਵਜੋਂ ਦੱਸ ਰਿਹਾ। ਮੰਨ ਲਈਏ ਕਿ ਆਪਾਂ ਇੱਕ ਰਾਗ ਚੁਣ ਲੈਂਦੇ ਹਾਂ ਰਾਗ ਭੈਰਵੀ, ਉਹਨੂੰ ਪਹਿਲਾਂ ਆਪ ਜੀ ਨੂੰ ਸਿੱਖਣਾ ਪਏਗਾ ਰੇ ਗਾ ਕੋਮਲ ਲੱਗਦਾ, ਧਾ ਨਹੀਂ ਕੋਮਲ ਲੱਗਦਾ, ਠੀਕ ਹੈ, ਸਮਝਣ ਵਾਸਤੇ ਮੈਂ ਦੱਸ ਰਿਹਾ। ਅਤੇ ਫਿਰ ਆਪਾਂ ਉਹਦੇ ਵਿੱਚ ਤਾਲ ਰੱਖ ਲੈਂਦੇ ਹਾਂ, ਚਲੋ ਸੌਖੀ ਤਾਲ ਹੈ ਕਹਿਰਵਾਂ। ਆਪਾਂ ਕਹਿਰਵਾਂ ਤਾਲ ਦੇ ਵਿੱਚ ਇੱਕ ਬੰਦਿਸ਼ ਬਣਾਉਣੀ ਚਾਹੁੰਦੇ ਹਾਂ। ਸ਼ਬਦ ਹੈ ਸੇਵਕ ਕੀ ਅਰਦਾਸ ਪਿਆਰੇ ਜਪ ਜੀਵਾਂ ਪ੍ਰਭ ਚਰਨ ਤੁਮਹਾਰੇ। ਮੈਂ ਉਹਨੂੰ ਪਹਿਲਾਂ ਇੱਥੋਂ ਸ਼ੁਰੂ ਕਰਕੇ ਦੇਖੂੰਗਾ ਸਾ ਤੋਂ ਕਿ ਉਹ ਬੰਦਿਸ਼ ਇੱਥੋਂ ਕਿੱਦਾਂ ਬਣੇਗੀ। ਜੇ ਮੈਂ ਉਹਨੂੰ ਇਸ ਤਰ੍ਹਾਂ ਵਜਾਵਾਂ, ਸੇਵਕ ਕੀ ਅਰਦਾਸ ਪਿਆਰੇ, ਇਹ ਹੁਣ ਅਸਥਾਈ ਦੀ ਬੰਦਿਸ਼ ਜਿਹੜੀ ਹੈ ਮੈਂ ਜੋੜ ਲਈ, ਸੇਵਕ ਕੀ, ਜਾਂ ਇਹਨੂੰ ਇਸ ਤਰ੍ਹਾਂ ਬਣਾ ਸਕਦੇ ਸੀ, ਸੇਵਕ ਕੀ ਅਰਦਾਸ ਪਿਆਰੇ, ਇਸ ਤਰ੍ਹਾਂ ਵੀ ਬਣ ਸਕਦੀ ਸੀ। ਹੁਣ ਤੀਜਾ ਤਰੀਕਾ ਹੈ, ਸੇਵਕ ਕੀ ਅਰਦਾਸ ਪਿਆਰੇ। ਫਿਰ ਇਹ ਵੀ ਦੇਖਣਾ ਪਏਗਾ ਵੀ ਤੁਸੀਂ ਟਿਕਾਅ ਵਾਲੀਆਂ ਧੁਨਾਂ ਨੂੰ ਪਸੰਦ ਕਰਦੇ ਹੋ ਜਾਂ ਤੁਸੀਂ ਚੱਕਵੀਆਂ ਧੁਨਾਂ ਨੂੰ ਪਸੰਦ ਕਰਦੇ ਹੋ, ਜਿਹੜੀਆਂ ਤੇਜ਼ ਤੇਜ਼ ਚੱਲਦੀਆਂ ਨੇ। ਜੇ ਤਾਂ ਟਿਕਾਅ ਵਾਲੀ ਧੁਨ ਪਸੰਦ ਕਰਦੇ ਹੋ, ਫਿਰ ਤੁਹਾਨੂੰ ਸੁਰ ਵੀ ਉੱਦਾਂ ਦੇ ਰੱਖਣੇ ਪੈਣੇ, ਸਪੀਡ ਵੀ ਉੱਦਾਂ ਹੀ ਰੱਖਣੀ ਪਏਗੀ। ਦੇਖੋ, ਆਪਾਂ ਇਹਨੂੰ ਠਰਮੇ ਵਾਲੀ ਟਿਕਾਅ ਵਾਲੀ ਬੰਦਿਸ਼ ਬਣਾਉਣੀ ਹੈ ਤਾਂ ਇਸ ਤਰ੍ਹਾਂ, ਸੇਵਕ ਕੀ ਅਰਦਾਸ ਪਿਆਰੇ। ਇਹਦੀ ਆਪਾਂ ਸਰਗਮ ਜਦੋਂ ਲਿਖਾਂਗੇ ਤਾਂ ਸਰਗਮ ਲਿਖਣ ਲੱਗੇ ਆਪਾਂ ਨੂੰ ਇੱਕ ਗੱਲ ਦਾ ਧਿਆਨ ਰੱਖਣਾ ਪੈਣਾ। ਸਭ ਤੋਂ ਪਹਿਲਾਂ ਮੈਂ ਆਪ ਜੀ ਨੂੰ ਇੱਕ ਪੇਜ ਦੇ ਉੱਤੇ ਲਿਖ ਕੇ ਦਿਖਾ ਦਿੰਦਾ ਕਿ ਸਰਗਮ ਕਿਸ ਤਰ੍ਹਾਂ ਬਣਾਈ ਜਾਂਦੀ ਹੈ, ਤਾਂ ਕਿ ਆਪ ਜੀ ਦੇ ਮਨ ਵਿੱਚ ਇਹ ਨਾ ਰਹੇ ਵੀ ਸਾਨੂੰ ਨੋਟੇਸ਼ਨ ਬਣਾਉਣੀ ਦੱਸੀ। ਸਭ ਤੋਂ ਪਹਿਲਾਂ ਪੇਜ ਲੈ ਲਿਆ ਖਾਲੀ ਮੈਂ, ਇਹਦੇ ਉੱਤੇ ਮੈਂ ਨੋਟੇਸ਼ਨ ਬਣਾਉਣੀ ਹੈ ਜਿਹੜੀ ਆਪਾਂ ਹੁਣੇ ਵਜਾ ਰਹੇ ਸੀ। ਸਭ ਤੋਂ ਪਹਿਲਾਂ, ਕਿਉਂਕਿ ਆਪਾਂ ਨੂੰ ਪਤਾ ਵੀ ਕਹਿਰਵਾਂ ਤਾਲ ਦੀਆਂ ਅੱਠ ਮਾਤਰਾ ਹੁੰਦੀਆਂ ਨੇ, ਸਭ ਤੋਂ ਪਹਿਲਾਂ ਇੱਥੇ ਤਾਲ ਕਹਿਰਵਾਂ ਦੀਆਂ ਅੱਠ ਮਾਤਰਾ ਲਿਖ ਲੈਣੀਆਂ ਨੇ। ਤਾਲ ਕਹਿਰਵਾ ਮੈਂ ਲਿਖ ਲਈ ਅਤੇ ਰਾਗ ਮੈਂ ਰੱਖਿਆ ਭੈਰਵੀ। ਠੀਕ ਹੈ ਜੀ, ਰਾਗ ਮੈਂ ਭੈਰਵੀ ਰੱਖ ਲਿਆ ਤੇ ਤਾਲ ਮੈਂ ਰੱਖ ਲਈ ਤਾਲ ਕਹਿਰਵਾਂ। ਫਿਰ ਤਾਲ ਕਹਿਰਵਾਂ ਦੀਆਂ ਮੈਨੂੰ ਪਤਾ ਵੀ ਅੱਠ ਮਾਤਰਾ ਹੁੰਦੀਆਂ ਨੇ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ, ਅੱਠ ਮਾਤਰਾ ਲਿਖ ਲਈਆਂ। ਉਸ ਤੋਂ ਬਾਅਦ ਸਾਨੂੰ ਪਤਾ ਵੀ ਦੋ ਵਿਭਾਗ ਹੁੰਦੇ ਨੇ ਕਹਿਰਵਾਂ ਤਾਲ ਦੇ, ਮੈਂ ਲਾਈਨ ਮਾਰ ਕੇ ਦੋ ਵਿਭਾਗ ਬਣਾ ਲਏ। ਠੀਕ ਹੈ ਜੀ, ਹੁਣ ਤੁਸੀਂ ਆਪ ਦੇਖਦੇ ਰਹਿਣਾ ਕਿ ਇੱਕ ਟੀਚਰ ਦੀ ਜ਼ਿੰਦਗੀ ਦੇ ਵਿੱਚ ਕਿੰਨੀ ਕੁ ਮਿਹਨਤ ਹੁੰਦੀ ਹੈ। ਜਿਹੜੇ ਮੇਰੇ ਤੋਂ ਸਿੱਖ ਵੀ ਰਹੇ ਨੇ ਉਹ ਵੀ ਦੇਖ ਲੈਣ ਕਿ ਆਪ ਜੀ ਨੂੰ ਜਦੋਂ ਵੀਡੀਓ ਬਣਾ ਕੇ ਪਾਈ ਜਾਂਦੀ ਹੈ ਜਾਂ ਸਿਖਾਇਆ ਜਾਂਦਾ ਕੋਈ ਸ਼ਬਦ, ਤਾਂ ਉਹਦੇ 'ਤੇ ਮਿਹਨਤ ਕਿੰਨੀ ਲੱਗਦੀ ਹੈ। ਅਤੇ ਉਸ ਤੋਂ ਬਾਅਦ 'ਚ ਇਹ ਸਾਡੇ ਕੋਲ ਇੱਕ ਖਾਲੀ ਖਾਕਾ ਤਿਆਰ ਹੋ ਗਿਆ, ਜਿਹਦੇ ਵਿੱਚ ਤਾਲ ਸਾਨੂੰ ਪਤਾ ਹੈ, ਰਾਗ ਸਾਨੂੰ ਪਤਾ ਹੈ ਵੀ ਭੈਰਵੀ ਹੈ। ਹੁਣ ਆਪਾਂ ਸ਼ਬਦ ਬਣਾ ਰਹੇ ਹਾਂ ਸੇਵਕ ਕੀ ਅਰਦਾਸ ਪਿਆਰੇ, ਉੱਪਰ ਸ਼ਬਦ ਵੀ ਲਿਖ ਲਿਆ, ਸ਼ਬਦ ਲਿਖ ਲਿਆ ਸੇਵਕ ਕੀ ਅਰਦਾਸ ਪਿਆਰੇ। ਠੀਕ ਹੈ ਜੀ, ਸ਼ਬਦ ਵੀ ਮੈਂਸ਼ਨ ਕਰ ਲਿਆ ਆਪਾਂ, ਤਾਲ ਕਹਿਰਵਾ ਰੱਖ ਲਈ, ਰਾਗ ਭੈਰਵੀ ਰੱਖ ਲਿਆ। ਹੁਣ ਅੱਗੇ ਗੱਲ ਆ ਜਾਂਦੀ ਹੈ ਵੀ ਉਹ ਬੰਦਸ਼ ਨੂੰ ਕਿੱਥੋਂ ਲਿਖਣਾ ਹੈ। ਆਪਾਂ ਉਸ ਬੰਦਸ਼ ਨੂੰ ਪਹਿਲੀ ਮਾਤਰਾ ਤੋਂ ਸ਼ੁਰੂ ਕਰ ਰਹੇ ਹਾਂ। ਪਹਿਲੀ ਮਾਤਰਾ ਤੋਂ ਆਪਾਂ ਪਹਿਲੀ ਮਾਤਰਾ ਤੋਂ ਹੀ ਸ਼ੁਰੂ ਕਰਨਾ ਹੈ। ਜਦੋਂ ਆਪਾਂ ਬਣਾਉਣੀ ਸਿੱਖਦੇ ਹਾਂ ਬੰਦਸ਼ ਜਾਂ ਕੰਪੋਜ਼ ਕਰਨਾ ਸਿੱਖਦੇ ਹਾਂ, ਤਾਂ ਆਪਾਂ ਸਭ ਤੋਂ ਪਹਿਲਾਂ ਪਹਿਲੀ ਬੰ ਪਹਿਲੀ ਮਾਤਰਾ ਤੋਂ ਹੀ ਚੱਕਣਾ ਸ਼ੁਰੂ ਕਰਨਾ ਹੈ, ਕਿਤੋਂ ਹੋਰ ਮਾਤਰਾ ਤੋਂ ਆਪਾਂ ਲਿਖਣਾ ਸ਼ੁਰੂ ਨਹੀਂ ਕਰਨਾ। ਸਭ ਤੋਂ ਪਹਿਲਾਂ ਪਹਿਲੀ ਮਾਤਰਾ ਤੋਂ ਹੀ, ਸਭ ਤੋਂ ਸੌਖਾ ਤਰੀਕਾ ਹੈ। ਹੁਣ ਮੈਂ ਬੰਦਿਸ਼ ਬਣਾਈ ਸੀ, ਦੇਖੋ ਮੈਂ ਵਜਾਇਆ ਸੀ ਸੇਵਕ ਕੀ ਅਰ। ਹੁਣ ਮੈਨੂੰ ਪਤਾ ਲੱਗ ਗਿਆ ਵੀ ਸੁਰਾਂ ਨੇ ਸਾ ਰੇ ਗਾ ਮਾ ਗਾ ਰੇ ਸਾ ਸਾ, ਇਹ ਸੁਰਾਂ ਵੱਜ ਰਹੀਆਂ ਨੇ। ਮੈਨੂੰ ਪਤਾ ਹੈ ਕਿ ਮੈਂ ਸੁਰਾਂ ਵਜਾ ਰਿਹਾ ਸਾ ਰੇ ਗਾ ਮਾ ਗਾ ਰੇ ਸਾ ਸਾ। ਪਹਿਲਾਂ ਜ਼ੁਬਾਨੀ ਸੁਰਾਂ ਨੂੰ ਦੋ ਤਿੰਨ ਵਾਰੀ ਬੋਲ ਕੇ ਦੇਖ ਲੈਣਾ।
ਪਹਿਲਾਂ ਧੁਨ ਬਣਾ ਲਈ, ਫਿਰ ਉਹਦੇ ਸੁਰ ਲਿਖ ਲਏ, ਸਾ ਰੇ ਗਾ ਮਾ ਗਾ ਰੇ ਸਾ ਸਾ। ਮੈਨੂੰ ਮੈਂ ਅੱਠ ਸੁਰ ਬੋਲੇ ਸੀ, ਮੈਂ ਲਿਖ ਲਏ। ਇੱਥੇ ਮੈਂ ਲਿਖ ਲਿਆ ਸਾ ਰੇ ਗਾ ਮਾ ਗਾ ਰੇ ਸਾ ਸਾ। ਇੱਥੇ ਵੀ ਤੁਸੀਂ ਦੇਖ ਰਹੇ ਹੋ ਸਾ ਰੇ ਗਾ ਮਾ ਗਾ ਰੇ ਸਾ ਸਾ। ਹੁਣ ਇਹਦੇ ਨੀਚੇ ਅੱਖਰ ਲਿਖਣੇ ਨੇ। ਅੱਖਰ ਮੈਂ ਲਿਖੂੰਗਾ ਸੇ ਏ ਸੇਵਕ ਵਕ ਕੀ ਕੀ ਈ ਐਸ ਅਰ। ਐਸ ਦਾ ਮਤਲਬ ਹੁੰਦਾ ਹੈ ਮੁਹਾਰਨੀ ਨੂੰ ਅੱਗੇ ਵਧਾ ਦੇਣਾ। ਜਿਵੇਂ ਸੇ ਦੇ ਉੱਤੇ ਲਾਮ ਪਈ ਹੋਈ ਹੈ, ਸੇ ਸੇ ਏ ਵ ਕ, ਇੱਥੇ ਕੋਈ ਮੁਹਾਰਨੀ ਨਹੀਂ ਹੈ ਤਾਂ ਆਪਾਂ ਅੱਖਰ ਬੋਲ ਰਹੇ ਹਾਂ ਸੇਵਕ ਕੀ ਈ। ਹੁਣ ਇਹਨੂੰ ਬਿਹਾਰੀ ਪਈ ਹੋਈ ਹੈ, ਇਹਨੂੰ ਮੁਹਾਰਨੀ ਨੂੰ ਅੱਗੇ ਲੈ ਜਾਵਾਂਗੇ, ਕੀ ਈ ਅਰ। ਇੱਥੋਂ ਤੱਕ ਆਪਣੇ ਅੱਖਰ ਲੱਗ ਗਏ। ਹੁਣ ਆਪਾਂ ਲਿਖਣਾ ਦਾਸ ਪਿਆਰੇ। ਹੁਣ ਆਪਾਂ ਉਹਨੂੰ ਪਹਿਲਾਂ ਵਜਾਵਾਂਗੇ ਸੇਵਕ ਕੀ ਅਰ, ਇੱਥੋਂ ਤੱਕ ਵਜਾ ਲਿਆ ਤੇ ਲਿਖ ਲਿਆ। ਅੱਗੇ ਲਿਖਣਾ ਦਾਸ ਪਿਆਰੇ। ਹੁਣ ਅੱਗੇ ਆਪਾਂ ਲਿਖਾਂਗੇ ਜੀ ਨੀ, ਆਪਾਂ ਕੋਮਲ ਲਗਾਈਏ ਨੀਚੇ ਵਾਲੀ, ਨੀ ਨੀ ਧਾ ਧਾ ਆਪਾਂ ਲਗਾਏ ਨੇ, ਨੀ ਨੀ ਧਾ ਧਾ ਸਾ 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 ਸਾ। ਦੇਖੋ ਜੀ, ਨੀ ਨੀ ਧਾ ਵੀ ਨੀਚੇ ਵਾਲਾ ਕੋਮਲ ਕਿਉਂਕਿ ਰਾਗ ਭੈਰਵੀ ਹੈ, ਅਤੇ ਚਾਰ ਸਾ। ਇਹ ਆਪਾਂ ਅਸਥਾਈ ਲਿਖ ਲਈ ਹੈ, ਇਹਦੇ ਨੀਚੇ ਆਪਾਂ ਅੱਖਰ ਲਿਖ ਲਾਂਗੇ ਸੇਵਕ ਕੀ ਅਰ ਦਾਸ ਪੇ ਦਾਸ ਪੇ ਆ ਰੇ ਏ। ਨਾਲ ਨਾਲ ਗਾਉਂਦੇ ਰਹਿਣਾ ਤਾਂ ਕਿ ਆਪ ਜੀ ਨੂੰ ਜਿਹੜੇ ਐਸ ਨੇ ਉਹ ਪਛਾਣ ਆ ਜਾਣ। ਹੁਣ ਆਪਾਂ ਦੇਖਦੇ ਹਾਂ ਸੇਵਕ ਕੀ ਅਰ ਦਾਸ ਪਿਆਰੇ। ਇਹ ਹੁਣ ਆਪਾਂ ਵਜਾ ਲੈਂਦੇ ਹਾਂ ਜੀ। ਸੇਵਕ ਕੀ ਅਰਦਾਸ ਪਿਆਰੇ, ਸਾ ਰੇ ਗਾ ਮਾ ਗਾ ਰੇ ਸਾ ਸਾ ਨੀ ਨੀ ਧਾ ਧਾ ਸਾ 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 ਸਾ। ਹੁਣ ਤੁਹਾਨੂੰ ਇਹ ਸਮਝ ਆ ਗਈ ਕਿ ਮੈਂ ਦੋ ਲਾਈਨਾਂ ਕਿਸ ਤਰ੍ਹਾਂ ਕੰਪੋਜ਼ ਕੀਤੀਆਂ ਨੇ। ਸੋ ਕਹਿਣ ਤੋਂ ਮਤਲਬ ਇਹ ਹੈ ਕਿ ਤੁਸੀਂ ਕਿਸੇ ਵੀ ਸ਼ਬਦ ਦੀ ਬੰਦਸ਼ ਆਪਣੇ ਆਪ ਬਣਾ ਸਕਦੇ ਹੋ। ਉਹਦੇ ਵਾਸਤੇ ਦੋ ਤਰੀਕੇ ਹੁੰਦੇ ਨੇ। ਇੱਕ ਤਾਂ ਇੱਕ ਤਰੀਕਾ ਹੁੰਦਾ ਤੁਹਾਨੂੰ ਤਾਲ ਦੀ ਪੂਰੀ ਜਾਣਕਾਰੀ ਹੋਣੀ ਚਾਹੀਦੀ ਹੈ। ਤਾਲ ਕਹਿਰਵਾਂ ਤਾਂ ਉਹਦੀਆਂ ਅੱਠ ਮਾਤਰਾ ਨੇ, ਉਹਦੇ ਵਿਭਾਗ ਕਿਹੜੇ ਕਿਹੜੇ ਨੇ। ਫਿਰ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਰਾਗ ਭੈਰਵੀ ਦੀਆਂ ਸੁਰਾਂ ਕਿਹੜੀ ਕਿਹੜੀਆਂ ਨੇ।
ਤੁਸੀਂ ਕਿਹੜੇ ਰਾਗ ਨੂੰ ਬੇਸ ਬਣਾ ਕੇ ਬੰਦਿਸ਼ ਬਣਾਉਣਾ ਚਾਹੁੰਦੇ ਹੋ, ਇਹ ਬਹੁਤ ਜ਼ਰੂਰੀ ਹੈ, ਕਿਉਂਕਿ ਇਸੇ ਅੰਨ੍ਹੇਵਾਹ ਤਾਂ ਕਿਸੇ ਬੰਦਿਸ਼ ਨੂੰ ਬਣਾ ਨਹੀਂ ਸਕਦੇ। ਬੰਦਿਸ਼ ਨੂੰ ਬਣਾਉਣ ਵਾਸਤੇ ਜ਼ਰੂਰੀ ਹੈ ਉਸ ਰਾਗ ਦਾ ਪਤਾ ਹੋਣਾ ਜਿਹੜੇ 'ਚ ਬੰਦਿਸ਼ ਬਣਾਉਣੀ ਹੈ, ਅਤੇ ਪਤਾ ਹੋਣਾ ਕਿ ਅਸੀਂ ਕਿਹੜੀ ਤਾਲ ਵਿੱਚ ਬੰਦਿਸ਼ ਬਣਾ ਰਹੇ ਹਾਂ। ਇਹ ਦੋ ਚੀਜ਼ਾਂ, ਦੋ ਤਰੀਕੇ ਨੇ ਜਿਹਦੇ ਨਾਲ ਕਿ ਤੁਸੀਂ ਬੰਦਿਸ਼ ਆਪਣੇ ਆਪ ਬਣਾ ਸਕਦੇ ਹੋ। ਫਿਲਮੀ ਧੁਨਾਂ ਦੇ ਉੱਤੇ ਗਾਉਣਾ ਬੰਦ ਕਰੋ, ਅੱਜ ਹੀ ਬੰਦ ਕਰ ਦਿਓ, ਕਿਉਂਕਿ ਫਿਲਮੀ ਧੁਨਾਂ ਦੇ ਉੱਤੇ ਗਾਉਣਾ ਜਿਹੜਾ ਕਿ kirtan ਕਰਨਾ ਬਹੁਤ ਜ਼ਿਆਦਾ ਵਧੀਆ ਗੱਲ ਨਹੀਂ ਹੈ। ਤੁਸੀਂ ਆਪਣੇ ਟੈਲੈਂਟ ਨੂੰ ਵਰਤ ਕੇ, ਆਪਣੇ ਗਿਆਨ ਨੂੰ ਵਰਤ ਕੇ ਬਹੁਤ ਵਧੀਆ ਧੁਨਾਂ ਤੁਸੀਂ ਆਪਣੇ ਆਪ ਹੀ ਤਿਆਰ ਕਰਕੇ ਬਣਾ ਕੇ ਗਾ ਸਕਦੇ ਹੋ। ਇਸ ਕਰਕੇ ਕਿਸੇ ਦੀ ਮਦਦ ਵੀ ਲੈਣ ਦੀ ਲੋੜ ਨਹੀਂ ਪਏਗੀ। ਕਿਸੇ ਵਧੀਆ ਟੀਚਰ ਤੋਂ, ਵਧੀਆ ਉਸਤਾਦ ਤੋਂ ਸਿੱਖਿਆ ਲਓ। ਵਧੀਆ ਟੀਚਰ ਤੋਂ ਜਦੋਂ ਸਿੱਖੋਗੇ ਤਾਂ ਆਪ ਜੀ ਨੂੰ ਵਧੀਆ ਗਾਣਾ ਤੇ ਵਜਾਉਣਾ ਆਏਗਾ। ਵਧੀਆ ਟੀਚਰ ਤੋਂ ਸਿੱਖੋ। ਦੂਜੀ ਗੱਲ, ਇਹਨਾਂ ਸਟੈਪ ਨੂੰ ਫੋਲੋ ਕਰਕੇ ਤੁਸੀਂ ਆਪਣੀ ਬੰਦਿਸ਼ ਬਣਾਉਣ ਦੀ ਕੋਸ਼ਿਸ਼ ਕਰਨਾ। ਮੇਰੀ ਬੇਨਤੀ ਹੈ ਕਿ ਸਭ ਤੋਂ ਪਹਿਲਾਂ ਤੁਸੀਂ ਵਾਹਿਗੁਰੂ ਸਿਮਰਨ ਕਰਨਾ ਸ਼ੁਰੂ ਕਰਨਾ। ਸਭ ਤੋਂ ਪਹਿਲਾਂ ਵਾਹਿਗੁਰੂ ਸਿਮਰਨ ਦੀ ਬੰਦਿਸ਼ ਬਣਾਉਣਾ ਆਪਣੀ, ਅਤੇ ਮੈਨੂੰ ਦੱਸਣਾ ਕਿ ਮੇਰੇ ਤਰੀਕੇ ਦੱਸੇ ਹੋਏ ਦੇ ਨਾਲ ਤੁਹਾਨੂੰ ਕਿੰਨਾ ਕੁ ਲਾਹਾ ਮਿਲਿਆ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਆਪ ਜੀ ਦੇ ਕਮੈਂਟ ਦੀ ਮੈਂ ਉਡੀਕ ਜ਼ਰੂਰ ਕਰਾਂਗਾ, ਮੈਨੂੰ ਪਤਾ ਲੱਗੇ ਕਿ ਆਹ ਜਿਹੜਾ ਅੱਜ ਤਰੀਕਾ ਦੱਸਿਆ, ਕਿਉਂਕਿ ਕੋਈ ਨਹੀਂ ਦੱਸਦਾ ਕਿ ਕਿਸ ਤਰੀਕੇ ਨਾਲ ਅਸੀਂ ਸ਼ਬਦ ਰੀਤਾਂ ਬਣਾਉਂਦੇ ਹਾਂ ਜਾਂ ਕਿਸ ਤਰੀਕੇ ਨਾਲ ਅਸੀਂ ਸਿਖਾਉਂਦੇ ਹਾਂ। ਮੈਂ ਤੁਹਾਨੂੰ ਕਲੀਅਰਲੀ ਤੌਰ ਦੇ ਉੱਤੇ ਕਾਪੀ ਦੇ ਉੱਤੇ ਬਣਾ ਕੇ ਦੱਸ ਦਿੱਤਾ। ਇਸ ਤੋਂ ਸੌਖਾ ਤਰੀਕਾ ਮੈਟਰ ਹੋਰ ਕੋਈ ਨਹੀਂ ਹੈ ਸਿੱਖਣ ਦਾ। ਇਸ ਕਰਕੇ ਜਿਨ੍ਹਾਂ ਨੇ ਸਿੱਖਿਆ ਉਹ ਮੈਨੂੰ ਜ਼ਰੂਰ ਦੱਸਣਾ, ਅਤੇ ਜੇ ਹੋਰ ਕੁਝ ਵੀ ਆਪ ਜੀ ਨੂੰ ਸਮਝ ਨਹੀਂ ਆਉਂਦਾ ਤਾਂ ਮੈਨੂੰ ਕਮੈਂਟ ਵੀ ਜ਼ਰੂਰ ਪੁੱਛਣਾ ਜੀ। ਅਗਲੀ ਵੀਡੀਓ ਵਿੱਚ ਜਲਦੀ ਮਿਲਦੇ ਹਾਂ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਜਿਹੜੇ ਨਵੇਂ ਚੈਨਲ ਨਾਲ ਜੁੜੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।